ਬਰਸਾਤ ਦੀ ਰਾਤ ਸੀ। ਆਸਮਾਨ ਵਿੱਚ ਕਾਲੇ ਬੱਦਲ ਛਾਏ ਹੋਏ ਸਨ। ਬਿਜਲੀ ਚਮਕ ਰਹੀ ਸੀ ਤੇ ਮੀਂਹ ਬੇਹੱਦ ਤੇਜ਼ੀ ਨਾਲ ਵੱਜ ਰਿਹਾ ਸੀ। ਪਿੰਡ ਦੇ ਲੋਕ ਆਪਣੇ ਘਰਾਂ ਵਿੱਚ ਆਰਾਮ ਨਾਲ ਬੈਠੇ ਸਨ, ਪਰ ਪਿੰਡ ਦੇ ਕਿਨਾਰੇ ਇੱਕ ਝੌਂਪੜੀ ਵਿੱਚ ਰਹਿੰਦਾ ਸੀ ਗਰੀਬ ਬੰਦਾ, ਜਿਸ ਦਾ ਨਾਮ ਹਰਜੀਤ ਸਿੰਘ ਸੀ। ਹਰਜੀਤ ਸਿੰਘ ਮਜ਼ਦੂਰੀ ਕਰਦਾ ਸੀ। ਉਹ ਹਰ ਰੋਜ਼ ਪਿੰਡ ਦੇ ਘਰਾਂ ਵਿੱਚ ਕੰਮ ਕਰਦਾ ਅਤੇ ਆਪਣੇ ਬੱਚਿਆਂ ਦਾ ਪੇਟ ਪਾਲਦਾ ਸੀ। ਸ਼ਾਮ ਨੂੰ ਕੰਮ ਤੋਂ ਆਉਂਦਾ ਅਤੇ ਆਪਣੀ ਝੌਂਪੜੀ ਵਿੱਚ ਸੌ ਜਾਂਦਾ। ਉਸ ਦੀ ਝੌਂਪੜੀ ਕੱਚੀ ਮਿੱਟੀ ਦੀ ਬਣੀ ਹੋਈ ਸੀ। ਛੱਤ ਵੀ ਘਾਹ ਫੂਸ ਦੀਆਂ ਟਹਿਣੀਆਂ ਨਾਲ ਢਕੀ ਹੋਈ ਸੀ, ਜੋ ਬਰਸਾਤ ਦੇ ਪਾਣੀ ਨੂੰ ਰੋਕਣ ਵਿੱਚ ਸਹਾਈ ਸੀ। ਉਸ ਰਾਤ ਬਹੁਤ ਭਿਆਨਕ ਬਰਸਾਤ ਹੋਈ। ਹਰਜੀਤ ਸਿੰਘ ਆਪਣੀ ਝੌਂਪੜੀ ਵਿੱਚ ਆਪਣੀ ਪਤਨੀ ਅਤੇ ਦੋ ਛੋਟੇ ਬੱਚਿਆਂ ਨਾਲ ਬੈਠਾ ਹੋਇਆ ਸੀ। ਪਾਣੀ ਝੌਂਪੜੀ ਵਿੱਚ ਰਿਸ ਰਿਹਾ ਸੀ। ਮਿੱਟੀ ਦੀਆਂ ਕੰਧਾਂ ਪਿਘਲ ਰਹੀਆਂ ਸਨ, ਛੱਤ ਲੀਕ ਹੋ ਗਈ ਸੀ ਅਤੇ ਪਾਣੀ ਘਰ ਦੇ ਅੰਦਰ ਆ ਚੁੱਕਾ ਸੀ। ਬੱਚੇ ਕੰਬ ਰਹੇ ਸਨ ਤੇ ਹਰਜੀਤ ਦੀ ਪਤਨੀ ਪਲਾਸਟਿਕ ਦੇ ਇੱਕ ਬਰਤਨ ਨਾਲ ਪਾਣੀ ਕੱਢਣ ਦੀ ਕੋਸ਼ਿਸ਼ ਕਰ ਰਹੀ ਸੀ। ਹਰਜੀਤ ਨੇ ਆਪਣੀ ਪਤਨੀ ਨੂੰ ਕਿਹਾ ਕਿ ਮੈਂ ਕਿਸੇ ਕੋਲ ਮਦਦ ਲਈ ਜਾਵਾਂ? ਉਸ ਦੀ ਪਤਨੀ ਨੇ ਕਿਹਾ, ਐਨੀ ਰਾਤ ਹੋ ਚੁੱਕੀ ਹੈ ਅਤੇ ਬਰਸਾਤ ਵੀ ਬਹੁਤ ਪੈ ਰਹੀ ਹੈ, ਇਸ ਸਮੇਂ ਆਪਣੀ ਮਦਦ ਕੌਣ ਕਰੇਗਾ? ਫਿਰ ਉਸਨੇ ਆਪਣੀ ਪਤਨੀ ਨੂੰ ਕਿਹਾ, ਕੋਈ ਤਾਂ ਹੋਵੇਗਾ ਜੋ ਆਪਣੀ ਮਦਦ ਕਰੇਗਾ। ਫਿਰ ਉਹ ਬਾਹਰ ਆ ਜਾਂਦਾ ਹੈ ਅਤੇ ਦੋ ਤਿੰਨ ਘਰਾਂ ਦੇ ਵਿੱਚ ਆਵਾਜ਼ ਲਗਾਉਂਦਾ ਹੈ ਤਾਂ ਕੋਈ ਨਹੀਂ ਸੁਣਦਾ। ਸਭ ਆਰਾਮ ਨਾਲ ਸੌ ਰਹੇ ਹਨ। ਵਾਪਿਸ ਆਇਆ ਤਾਂ ਆਪਣੀ ਪਤਨੀ ਨੂੰ ਕਿਹਾ, ਸਭ ਆਰਾਮ ਨਾਲ ਸੌ ਰਹੇ ਨੇ, ਕੋਈ ਨਹੀਂ ਉੱਠ ਕੇ ਬਾਹਰ ਆਇਆ। ਮੀਂਹ ਹੋਰ ਤੇਜ਼ ਹੋ ਗਿਆ। ਝੌਂਪੜੀ ਦੀ ਇੱਕ ਕੰਧ ਢਹਿ ਗਈ, ਪਾਣੀ ਕੁੱਟ-ਕੁੱਟ ਅੰਦਰ ਆ ਗਿਆ। ਹਰਜੀਤ ਦੇ ਬੱਚੇ ਡਰ ਕੇ ਉੱਚੀ ਆਵਾਜ਼ ਵਿੱਚ ਰੋ ਪਏ। ਪਤਨੀ ਨੇ ਉਹਨਾਂ ਨੂੰ ਬਾਹਾਂ ਵਿੱਚ ਲਿਆ। ਹਰਜੀਤ ਨੇ ਬਾਹਰ ਨਿਕਲ ਕੇ ਕਿਸੇ ਪੱਕੇ ਥਾਂ ਦੀ ਭਾਲ ਕਰਨ ਦੀ ਸੋਚੀ। ਉਸ ਨੇ ਪਿੰਡ ਦੇ ਸਰਪੰਚ ਦੇ ਘਰ ਦੀ ਦਿਸ਼ਾ ਲਈ ਦੌੜ ਲਾਈ। ਸਰਪੰਚ ਦੇ ਘਰ ਦੀਆਂ ਲਾਈਟਾਂ ਚਮਕ ਰਹੀਆਂ ਸਨ। ਹਰਜੀਤ ਨੇ ਦਰਵਾਜ਼ਾ ਖੜਕਾਇਆ ਤਾਂ ਅੰਦਰੋਂ ਆਵਾਜ਼ ਆਈ, ਕੌਣ ਹੈ ਭਾਈ ਰਾਤ ਦੇ ਸਮੇਂ? ਸਰਪੰਚ ਸਾਹਿਬ, ਮੈਂ ਹਰਜੀਤ ਸਿੰਘ, ਬਹੁਤ ਗਰੀਬ ਹਾਂ। ਮੈਨੂੰ ਤੁਹਾਡੀ ਮਦਦ ਦੀ ਲੋੜ ਹੈ। ਬਰਸਾਤ ਪੈਣ ਕਰਕੇ ਮੇਰਾ ਘਰ ਢਹਿ ਗਿਆ ਹੈ ਅਤੇ ਬੱਚੇ ਕੰਬ ਰਹੇ ਹਨ। ਤੁਹਾਡੇ ਅੰਦਰ ਕੋਈ ਥਾਂ ਮਿਲ ਜਾਵੇ ਰਾਤ ਗੁਜ਼ਾਰਨ ਲਈ ਤਾਂ ਦੱਸੋ। ਮੇਰੇ ਬੱਚੇ ਬਿਮਾਰ ਹੋ ਜਾਣਗੇ, ਬਾਰਿਸ਼ ਬਹੁਤ ਪੈ ਰਹੀ ਹੈ। ਸਰਪੰਚ ਨੇ ਦਰਵਾਜ਼ਾ ਖੋਲ੍ਹਣ ਦੀ ਥਾਂ ਅੰਦਰੋਂ ਹੀ ਕਿਹਾ, ਹਰਜੀਤ ਭਾਈ, ਮਾਫ਼ ਕਰੀਂ, ਘਰ ਵਿੱਚ ਥਾਂ ਨਹੀਂ, ਕੱਲ੍ਹ ਵੇਖ ਲਾਂਗੇ। ਆਖਰ ਹਰਜੀਤ ਵਾਪਸ ਆਪਣੀ ਝੌਂਪੜੀ ਕੋਲ ਆ ਗਿਆ। ਪਾਣੀ ਹੁਣ ਕਮਰ ਤੱਕ ਜਾਣ ਲੱਗਾ ਸੀ। ਉਸਨੇ ਆਪਣੀ ਪਤਨੀ ਨੂੰ ਕਿਹਾ, ਚਲੋ ਬੱਚਿਆਂ ਨੂੰ ਲੈ ਕੇ ਪਿੰਡ ਦੇ ਸਕੂਲ ਵਾਲੇ ਪੱਕੇ ਬਰਾਂਡੇ 'ਚ ਚੱਲਦੇ ਹਾਂ।
ਚਲਦੇ-ਚਲਦੇ ਉਹਨਾਂ ਦੇ ਸਾਰੇ ਕੱਪੜੇ ਭਿੱਜ ਜਾਂਦੇ ਹਨ। ਹਰਜੀਤ ਨੇ ਇੱਕ ਬੱਚੇ ਨੂੰ ਆਪਣੇ ਗੋਦ ਤੇ ਚੁੱਕ ਲਿਆ, ਦੂਜਾ ਉਸ ਦੀ ਪਤਨੀ ਨੇ ਚੁੱਕਿਆ। ਉਹ ਮੀਂਹ ਵਿੱਚ ਰੌਲਾ ਪਾਉਂਦੇ ਹੋਏ, ਨੰਗੇ ਪੈਰ ਰੋੜੀਆਂ ਤੇ ਚੱਲਦੇ ਹੋਏ ਸਕੂਲ ਦੇ ਪੱਕੇ ਬਰਾਂਡੇ ਤੱਕ ਪਹੁੰਚ ਜਾਂਦੇ ਹਨ। ਉੱਥੇ ਜਾ ਕੇ ਉਹਨਾਂ ਨੇ ਇੱਕ ਕੁੰਡੇ ਵਿੱਚ ਟਿਕ ਕੇ ਬੱਚਿਆਂ ਨੂੰ ਬਿਠਾਇਆ। ਪਤਨੀ ਨੇ ਆਪਣੇ ਸ਼ਾਉਲ ਨਾਲ ਉਹਨਾਂ ਨੂੰ ਢੱਕ ਲਿਆ। ਹਰਜੀਤ ਹੌਲੀ-ਹੌਲੀ ਕੰਬ ਰਿਹਾ ਸੀ, ਪਰ ਉਸ ਦੀਆਂ ਅੱਖਾਂ ਬੱਚਿਆਂ ਵੱਲ ਟਿਕੀਆਂ ਹੋਈਆਂ ਸਨ। ਉਹਨਾਂ ਦੀ ਸਲਾਮਤੀ ਉਸ ਲਈ ਸਭ ਤੋਂ ਵੱਡੀ ਗੱਲ ਸੀ। ਜਦੋਂ ਬੱਚਿਆਂ ਦੇ ਮਾਸਟਰ ਜੀ ਸਕੂਲ ਆਏ, ਉਹਨਾਂ ਨੇ ਬਰਾਂਡੇ ਵਿੱਚ ਬੈਠੇ ਹਰਜੀਤ ਅਤੇ ਉਸ ਦੇ ਭਿੱਜੇ ਹੋਏ ਬੱਚਿਆਂ ਨੂੰ ਵੇਖਿਆ ਤਾਂ ਮਾਸਟਰ ਜੀ ਦਾ ਦਿਲ ਭਰ ਆਇਆ। ਮਾਸਟਰ ਜੀ ਨੇ ਉਹਨਾਂ ਨੂੰ ਆਪਣੇ ਘਰ ਲਿਜਾ ਕੇ ਸੁੱਕੇ ਕੱਪੜੇ ਦਿੱਤੇ, ਰੋਟੀ ਬਣਾਈ ਅਤੇ ਘਰ ਵਿੱਚ ਦਿਲਾਸਾ ਦਿੱਤਾ। ਮਾਸਟਰ ਜੀ ਨੇ ਪਿੰਡ ਵਿੱਚ ਇੱਕ ਮੀਟਿੰਗ ਬੁਲਾਈ। ਉਹਨਾਂ ਨੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਕੀਤੀ ਕਿ ਹਰਜੀਤ ਸਿੰਘ ਆਪਣਾ ਭਾਈਚਾਰਾ ਹੈ। ਜੇ ਅਸੀਂ ਇਸ ਦੀ ਮਦਦ ਨਹੀਂ ਕਰਾਂਗੇ ਤਾਂ ਅਸੀਂ ਇਨਸਾਨੀਅਤ ਤੋਂ ਕਿਵੇਂ ਮੂੰਹ ਵਿਖਾਵਾਂਗੇ? ਸਰਪੰਚ ਵੀ ਵੇਖ ਰਿਹਾ ਸੀ। ਇਸ ਮੀਟਿੰਗ ਤੋਂ ਬਾਅਦ ਕੁਝ ਦਿਨਾਂ ਵਿੱਚ ਪਿੰਡ ਦੇ ਲੋਕਾਂ ਨੇ ਹਰਜੀਤ ਸਿੰਘ ਲਈ ਇੱਕ ਛੋਟਾ ਜਿਹਾ ਪੱਕਾ ਘਰ ਬਣਾਇਆ। ਕਿਸੇ ਨੇ ਇੱਟਾਂ ਦਿੱਤੀਆਂ, ਕਿਸੇ ਨੇ ਸੀਮੈਂਟ ਤੇ ਕਿਸੇ ਨੇ ਰੇਤ ਅਤੇ ਕਿਸੇ ਨੇ ਸਰੀਆ। ਇਹ ਸਭ ਮਿਲ ਕੇ ਉਸ ਦੀ ਇੱਕ ਨਵੀਂ ਛੱਤ ਬਣਾ ਦਿੰਦੀ।
ਜੇ ਕਹਾਣੀ ਵਧੀਆ ਲੱਗੀ ਤਾਂ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।